ਗਾ, ਮੱਝ, ਬੱਕਰੀ ਦੇ ਥਣਾਂ ਦੇ ਵਿੱਚੋਂ ਛਿੱਦੀ ਆਉਂਦੀ ਹੈ, ਖੂਨ ਆਉਂਦਾ ਗਾ, ਤਾਂ ਉਹਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ ਅਤੇ ਘਰ ਦਾ ਆਪਣਾ ਦੇਸੀ ਨੁਕਤਾ ਕੀ ਹੈਗਾ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਅਤੇ ਅੱਜ ਆਪਣਾ ਦਿਨ ਹੈਗਾ ਗਿਆਰ੍ਹਵਾਂ ਤਿੰਨ ਸੌ ਪੈਂਹਠ ਵਿੱਚ ਮੈਂ Shonki Dairy Farmer ਤੋਂ ਡਾਕਟਰ ਕਿੰਦਾ। ਅਤੇ ਜਿਹੜਾ ਆਪਾਂ ਨੁਕਤਾ ਦੱਸਣ ਜਾ ਰਹੇ ਹਾਂ, ਜੇਕਰ ਬਿਮਾਰੀ ਸਟਾਰਟਿੰਗ ਦੇ ਵਿੱਚ ਹੈ, ਮਤਲਬ ਅੱਜ ਹੋਈ ਹੈ ਅਤੇ ਅੱਜ ਹੀ ਆਪਾਂ ਨੁਕਤਾ ਅਪਣਾਵਾਂਗੇ ਤਾਂ ਇਹ ਕੰਮ ਕਰੂਗਾ। ਜੇ ਦੋ ਚਾਰ ਦਿਨ ਹੋ ਗਏ ਹੋਈ ਨੂੰ ਤੇ ਫਿਰ ਇਹ ਘੱਟ ਕੰਮ ਕਰਦਾ ਗਾ। ਜਿੱਦੇ ਬਿਮਾਰੀ ਹੋਈ ਹੈ, ਜੇ ਆਪਾਂ ਉੱਦੀ ਇਹਨੂੰ ਅਪਣਾਵਾਂਗੇ ਤਾਂ ਫਿਰ ਇਹ ਸੌ ਪਰਸੈਂਟ ਕੰਮ ਕਰਦਾ ਗਾ। ਅਤੇ ਆਪਾਂ ਨੁਕਤੇ ਬਾਰੇ ਗੱਲ ਕਰਦੇ ਆਂਗੇ ਵੀ ਕੀ ਕਰਨਾ ਗਾ ਆਪਾਂ। ਖਾਣਾ ਪੀਣ ਦੇਣ ਤੋਂ ਬਾਅਦ ਤਾਂ ਘੰਟਾ, ਜਦੋਂ ਇੱਕ ਘੰਟਾ ਹੋ ਗਿਆ ਖਾਣਾ ਪੀਣ ਨੂੰ, ਤਾਂ ਆਪਾਂ ਇੱਕ ਮੁੱਠੀ ਲੈਣੀ ਹੈਗੀ ਆਪਣਾ ਮਿੱਠੇ ਸੋਡੇ ਦੀ ਅਤੇ ਇੱਕ ਮੁੱਠੀ ਲੈਣੀ ਹੈ ਖੰਡ ਦੀ ਅਤੇ ਉਹਨੂੰ ਕਾਗਜ਼ ਦੇ ਵਿੱਚ ਲਪੇਟ ਕੇ ਪਸ਼ੂ ਨੂੰ ਖਵਾ ਦੇਣਾ ਗਾ। ਜੇ ਉਵੇਂ ਦੋਨੇ ਚੀਜ਼ਾਂ ਮਿਕਸ ਕਰਕੇ ਖਵਾ ਦੋਗੇ ਤਾਂ ਉਵੇਂ ਖਵਾ ਦਿਓ, ਠੀਕ ਹੈ। ਅਤੇ ਗਿੱਲਾ ਕਰਕੇ ਨਹੀਂ ਖਵਾਉਣਾ ਹੈਗਾ ਉਹਨੂੰ। ਅਤੇ ਜਦੋਂ ਇਹ ਚੀਜ਼ ਤੈਨੂੰ ਘੰਟਾ ਹੋ ਗਿਆ, ਉਦੋਂ ਕੀ ਕਰਨਾ ਗਾ ਆਪਾਂ? ਪੱਚੀ ਗ੍ਰਾਮ ਲੈਣੀ ਆ ਹਲਦੀ, ਪੱਚੀ ਗ੍ਰਾਮ ਮਿੱਠਾ ਸੋਡਾ ਅਤੇ ਸਰ੍ਹੋਂ ਦਾ ਤੇਲ ਲੈਣਾ ਗਾ ਆਪਾਂ ਦੋ ਸੌ ਐਮ ਐਲ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਪੰਜੀਰੀ ਟਾਈਪ ਬਣ ਜੂਗੀ ਅਤੇ ਇਹਨੂੰ ਖਵਾ ਦੇਣਾ ਗਾ ਜਾਂ ਨਾਲ ਨਾਲ ਦੇ ਦੇਣਾ ਗਾ। ਇਹਦੇ ਨਾਲ ਕੀ ਕਰਨਾ, ਜੇ ਤਾਂ ਤੁਸੀਂ ਸੁਬਾਹ ਦਿੱਤਾ ਤਾਂ ਸ਼ਾਮ ਤੱਕ ਫਰਕ ਪੈ ਜੂਗਾ ਅਤੇ ਸ਼ਾਮ ਨੂੰ ਦਿੱਤਾ ਤਾਂ ਸੁਬਾਹ ਤੱਕ ਫਰਕ ਪੈ ਜੂਗਾ। ਅਤੇ ਲਗਾਤਾਰ ਤਿੰਨ ਦਿਨ ਦੇਣਾ ਗਾ, ਜਾਂ ਤਿੰਨ ਡੰਗ ਦੇ ਦਿਓ ਜਾਂ ਤਿੰਨ ਦਿਨ ਦੇ ਦਿਓ। ਇਹਦੇ ਨਾਲ ਪੂਰਾ ਪ੍ਰੋਪਰ ਛਿੱਦੀਆਂ, ਬਲੱਡ ਆਉਣਾ ਅਤੇ ਮਤਲਬ ਜਾਂ ਕੋਈ ਮਾੜਾ ਮੋਟੀ ਸਵੈਲਿੰਗ, ਉਹ ਵੀ ਇਹਨੂੰ ਰੋਕਣ ਤੱਕ ਦੀ ਇਹ ਗਰੰਟੀ ਹੈ ਇਸ ਦੀ। ਇਹ ਸਾਡਾ ਸਿੱਧ ਕੀਤਾ ਹੋਇਆ ਹੈਗਾ ਦੇਸੀ ਫਾਰਮੂਲਾ ਹੈਗਾ। ਇੱਦਾਂ ਦੇ ਦੇਸੀ ਫਾਰਮੂਲੇ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।